ਚੱਕੀ 'ਚ ਪਾਣੀ।
ਨਾਮ ਹੈ, ਕੀ ਗੱਲ?
ਮੇਰਾ ਨਾਮ ਸੋਨੂ ਹੈ ਜੀ, ਪਿੰਡ ਮੇਰਾ ਬਿਆਨਪੁਰ ਹੈ। ਲਗਭਗ ਇੱਕ ਹਫ਼ਤੇ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ, ਜੋ ਕਿ ਬਿਆਸ ਦਰਿਆ ਵਿੱਚ ਚੰਗਾ ਪਾਣੀ ਦੋ ਦਿਨ ਪਹਿਲਾਂ ਬੰਦ ਸੀ, ਉਸ ਤੋਂ ਪਹਿਲਾਂ ਪੰਦਰਾਂ ਦਿਨ ਲਗਾਤਾਰ ਪਾਣੀ ਚੱਲਿਆ। ਚੱਕੀ 'ਚ ਪਾਣੀ ਅੱਜ ਇੰਨਾ ਜ਼ਿਆਦਾ ਪਾਣੀ ਹੈ ਜਿਹਦੇ ਕਾਰਨ ਘੱਟੋ ਘੱਟ ਸੌ ਕਿੱਲਾ ਫਸਲ ਬਰਬਾਦ ਹੋਈ ਹੈ। ਕ੍ਰੈਸ਼ਰਾਂ ਦੇ ਅੰਦਰ ਪਾਣੀ ਹੈ, ਪਤਾ ਨਹੀਂ ਲੱਗਣ ਦਾ ਕਿ ਪਿੰਡਾਂ ਦੇ ਵਹਾਅ ਵਿੱਚ ਵੀ ਪਾਣੀ ਜਾ ਸਕਦਾ ਹੈ। ਬਿਆਨਪੁਰ, ਸਿੱਧਪੁਰ, ਮੀਰਪੁਰ, ਇਹਨਾਂ ਪਿੰਡਾਂ ਨੂੰ ਜ਼ਿਆਦਾ ਖਤਰਾ। ਮੀਰਥਲ ਪਿੰਡ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਅੱਧਾ ਕਿਲੋਮੀਟਰ ਤੋਂ ਜਿਹੜਾ ਦਰਿਆ ਆ, ਉਹ ਪਾਣੀ ਦਾ ਵਹਾਅ ਕਰਨ ਦੇ ਕਾਰਨ ਘੱਟੋ ਘੱਟ ਦਸ ਦਸ ਫੁੱਟ ਪਾਣੀ ਜਿਹੜਾ ਉਹ ਦਰਿਆ ਤੇ ਮੀਰਥਲ ਦੇ ਨੇੜੇ ਆ। ਬਿਆਨਪੁਰ ਨੂੰ, ਸਿੱਧਪੁਰ ਨੂੰ ਤੇ ਮੀਰਪੁਰ ਨੂੰ ਇੰਨਾ ਜ਼ਿਆਦਾ ਖਤਰਾ ਹੈ ਕਿ ਹੋ ਸਕਦਾ ਜੇ ਪਾਣੀ ਥੋੜਾ ਬਹੁਤਾ ਹੋਰ ਵਧੇ, ਬਾਰਿਸ਼ ਹੋਏ ਤੇ ਪਾਣੀ ਵਧੇ, ਤਾਂ ਬਿਆਨਪੁਰ ਦੀ ਧੁੱਸੀ ਦਾ ਨਾਲ ਪਾਣੀ ਵੱਜ ਰਿਹਾ ਇਸ ਟਾਈਮ।
ਬਾਰਿਸ਼ ਹੁੰਦੀ ਹੈ,
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਘੱਟੋ ਘੱਟ ਤੇ ਅਸੀਂ ਇਹੀ ਕਹਿ ਸਕਦੇ ਹਾਂ ਕਿ ਸੌ ਦੋ ਸੌ ਕਿੱਲਾ ਤੇ ਆਰਾਮ ਨਾਲ ਜ਼ਿਮੀਂਦਾਰ ਦੀ ਫਸਲ ਖਰਾਬ ਹੋਈ ਹੈ। ਔਰ ਕ੍ਰੈਸ਼ਰਾਂ ਤੇ ਜਾ ਹੀ ਨਹੀਂ ਸਕਦੇ ਕਿ ਕ੍ਰੈਸ਼ਰਾਂ ਨੂੰ ਅਸੀਂ ਕਹਿ ਦਈਏ ਕਿ ਕਿਤੇ ਰੇਤਾ ਮੁੱਠ ਮਿਲ ਜਾਣੀ ਹੈ, ਉਹ ਤੇ ਗੱਲ ਹੀ ਖਤਮ ਹੋ ਗਈ।
ਕਿਤੇ ਪਾਣੀ ਆਇਆ?
ਪਾਣੀ ਇਹ ਚਾਰਾਂ ਪੰਜਾਂ ਕ੍ਰੈਸ਼ਰਾਂ ਤੇ ਆ ਗਿਆ ਜੀ। ਦੇਖੋ ਤੁਸੀਂ ਹਾਲਾਤ ਵੇਖੋ ਸਾਡੇ ਕ੍ਰੈਸ਼ਰ ਜੀ, ਪਾਣੀ ਇੱਥੋਂ ਜਿੰਨਾ ਚਿਰ ਇਹ ਅਠਾਰਾਂ ਉੱਨੀ ਸਾਲ ਹੋਏ ਕੰਮ ਕਰਦੇ ਹੋ ਗਏ ਇੱਥੇ ਜੀ, ਤੇ ਇਹੀ ਰੋਜੀ ਰੋਟੀ ਖਾਂਦੇ ਆ ਜੀ। ਤੇ ਤਿੰਨ ਚਾਰ ਦਿਨ ਵਾਸਤੇ ਆ ਪਾਣੀ ਦੇਖੋ ਆ ਗਿਆ ਜੀ, ਅੱਜ ਵੀ ਆਇਆ ਪਾਣੀ ਤੇ ਤੁਹਾਡੇ ਸਾਹਮਣੇ ਹੈ ਜੀ, ਤੇ ਬਹੁਤ ਨੁਕਸਾਨ ਹੋਇਆ। ਅਸੀਂ ਕਹਿੰਦੇ ਕਿ ਅਸੀਂ ਚੱਲਣਗੇ ਤੇ ਫਿਰ ਰੋਟੀ ਮਿਲੇਗੀ ਜੀ, ਬੇ ਬੇ ਕੰਮ ਖਰਾਬ ਹੋ ਗਿਆ।
ਪਾਣੀ ਕਿੱਦਾਂ ਕਿੱਥੋਂ ਆ ਗਿਆ?
ਪਾਣੀ ਆਈ ਚੱਕੀ ਦਰਿਆ ਦਾ ਪਾਣੀ ਆਇਆ ਜੀ, ਚੱਕਰ ਇਹ ਅਚਾਨਕ ਹੀ ਆ ਗਿਆ ਪਾਣੀ ਜੀ, ਸਭ ਬੰਨ੍ਹ ਟੁੱਟ ਗਿਆ, ਸਾਰਾ ਪਾਣੀ ਸਾਰਾ ਕ੍ਰੈਸ਼ਰ ਦੇ ਅੰਦਰ ਆ ਗਿਆ ਜੀ।
ਅਚਾਨਕ ਆ ਗਿਆ?
ਚਾਰਾਂ ਪੰਜਾਂ ਕ੍ਰੈਸ਼ਰਾਂ ਦਾ ਨੁਕਸਾਨ ਹੋ ਗਿਆ ਜੀ।
ਇਹ ਜੀ ਪਿੰਡ ਬਿਆਨਪੁਰ ਹੈ ਜੀ। ਮੈਂ ਇਸ ਕ੍ਰੈਸ਼ਰ ਤੇ ਕੰਮ ਕਰਦਾ ਅਠਾਰਾਂ ਸਾਲ ਤੋਂ ਜੀ। ਇਸ ਕ੍ਰੈਸ਼ਰ ਤੇ ਅਚਾਨਕ ਪਾਣੀ ਆ ਗਿਆ ਆ, ਇਹ ਦਰਿਆ ਦੀ ਮਾਈਨਿੰਗ ਨਹੀਂ ਹੋਣ ਕਾਰਨ ਪਾਣੀ ਆਇਆ ਆ। ਸਾਡਾ ਇੱਥੇ ਕ੍ਰੈਸ਼ਰ ਤੇ ਬਹੁਤ ਨੁਕਸਾਨ ਹੋਇਆ, ਸਾਡੀਆਂ ਗੱਡੀਆਂ ਡੁੱਬ ਗਈਆਂ, ਅਸੀਂ ਵੀ ਬੜਾ ਜਾਨੀ ਨੁਕਸਾਨ ਹੋਣ ਤੋਂ ਬਚੇ ਆ। ਤੇ ਸਰਕਾਰ ਅੱਗੇ ਇਹੀ ਅਪੀਲ ਕਰਨੇ ਆ ਕਿ ਇਹ ਕ੍ਰੈਸ਼ਰਾਂ ਨੂੰ ਚਲਾਇਆ ਜਾਏ ਤੇ ਸਾਡਾ ਰੁਜ਼ਗਾਰ ਜਿਹੜਾ ਚੱਲਦਾ ਜਾਏ। ਸਾਡਾ ਪਰਿਵਾਰ ਇਸ ਕ੍ਰੈਸ਼ਰ ਤੋਂ ਚੱਲਦਾ ਆ। ਅਸੀਂ ਮਤਲਬ ਇਸੇ ਉਸੇ ਕਮਾ ਕੇ ਖਾਣ ਤੇ ਪਾਣੀ
ਪਾਣੀ ਆਉਣ ਨਾਲ ਕਿੰਨੇ ਕ੍ਰੈਸ਼ਰ ਨੁਕਸਾਨ ਹੋਇਆ? ਕਿੰਨੇ ਕ੍ਰੈਸ਼ਰ
ਚਾਰ ਪੰਜਾਂ ਕ੍ਰਸ਼ਰਾਂ ਦਾ ਨੁਕਸਾਨ ਹੋ ਗਿਆ।
ਇਹ ਚਾਰਾਂ ਪੰਜਾਂ ਕ੍ਰੈਸ਼ਰਾਂ ਦਾ ਨੁਕਸਾਨ ਹੋਇਆ ਬੜਾ ਜੀ, ਗੱਡੀਆਂ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਹੋਣ ਤੋਂ ਵੀ ਬਚੇ ਆ। ਪਾਣੀ ਯਕਦਮ ਆ ਗਿਆ ਆ ਤੇ ਅੱਧੇ ਕ੍ਰੈਸ਼ਰ ਸਾਰੇ ਜਿਹੜੇ ਪਾਣੀ 'ਚ ਅੱਗੇ ਡੁੱਬੇ ਆ। ਲੋਕਾਂ ਦਾ ਫਸਲਾਂ ਦਾ ਵੀ ਨੁਕਸਾਨ ਹੋਇਆ ਆ, ਕ੍ਰੈਸ਼ਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ।
ਕੀ ਨਾਮ ਆਪਣਾ, ਕੀ ਗੱਲਬਾਤ ਹੋਈ ਹੈ?
ਮੇਰਾ ਨਾਂ ਜੀ ਰਵਿੰਦਰ ਸਿੰਘ ਹੈ, ਰਿੰਪੀ ਨਿਕਨੇਮ ਮੇਰਾ, ਪਿੰਡ ਬਿਆਨਪੁਰ ਤੋਂ। ਸਰ, ਅਸੀਂ ਗੱਲ ਕ੍ਰੈਸ਼ਰਾਂ ਵਾਸਤੇ ਇਕੱਠੇ ਹੋਏ ਸੀ। ਇੱਥੇ ਕ੍ਰੈਸ਼ਰ ਸਾਡੇ ਪੰਜ ਸੱਤ ਕ੍ਰੈਸ਼ਰ ਇੰਡਸਟਰੀ ਹੈ ਸਾਡੀ, ਪੰਜ ਸੱਤ ਕ੍ਰੈਸ਼ਰ ਨਾਲ ਸਾਰੇ ਅਚਾਨਕ ਪਾਣੀ ਆਉਣ ਨਾਲ ਕ੍ਰੈਸ਼ਰ ਡੁੱਬ ਗਏ ਆ ਸਾਰੇ। ਇੱਧਰ ਸਾਡੇ ਰਸਤੇ ਰੁੜ ਗਏ ਸਾਡੇ, ਤੇ ਉਧਰੋਂ ਬਿਆਸ ਤੇ ਚੱਕੀ ਦਰਿਆ ਦਾ ਸਾਡਾ ਇਹ ਮੇਲ ਹੁੰਦਾ ਇੱਥੇ ਸਾਡੇ ਏਰੀਏ 'ਚ ਆ ਕੇ, ਜੇ ਜਿਹਦੇ ਨਾਲ ਨਾ ਤਾਂ ਬਿਆਸ 'ਚ ਮਾਈਨਿੰਗ ਹੁੰਦੀ ਹੈ ਤੇ ਨਾ ਚੱਕੀ ਦਰਿਆ 'ਚ ਕਿਤੇ ਮਾਈਨਿੰਗ ਕਰਨ ਦੀ ਸਰਕਾਰ। ਇਹ ਸਰ ਅਸੀਂ ਸਰਕਾਰ ਅੱਗੇ ਇਹ ਬੇਨਤੀ ਕਰਦੇ ਹਾਂ ਕਿ ਚੱਕੀ ਦਰਿਆ 'ਚ ਤੇ ਬਿਆਸ ਦੇ ਵਿੱਚ ਮਾਈਨਿੰਗ ਹੋਵੇ, ਜੇ ਦਰਿਆ ਡੂੰਘੇ ਹੋਣ ਤਾਂ ਜੋ ਪਾਣੀ ਬਾਹਰ ਨਾ ਨਿਕਲੇ। ਪਾਣੀ ਬਾਹਰ ਨਾ ਨਿਕਲੇਗਾ, ਸਾਡੇ ਲੋਕਾਂ ਦੀ ਫਸਲਾਂ ਬਚ ਜਾਣਗੀਆਂ ਜੀ। ਤੇ ਜਿਸ ਵੇਲੇ ਸਰਕਾਰ ਕੋਈ ਮਾਈਨਿੰਗ ਦਾ ਕੰਮ ਕਰਨ ਲੱਗਦੀ ਹੈ, ਉਦੋਂ ਕੋਈ ਆਪੋਜੀਸ਼ਨ ਵਿੱਚ ਬੋਲ ਪੈਂਦੀ ਹੈ, ਕੋਈ ਵਿੱਚੋਂ ਬਲੈਕਮੇਲਰ ਕੋਈ ਉੱਠ ਪੈਂਦੇ ਨੇ। ਤੇ ਸਾਡੀ ਸਰਕਾਰ ਅੱਗੇ ਇਹੋ ਬੇਨਤੀ ਕਿ ਸਰਕਾਰ ਨੂੰ ਬਣਾਇਆ ਲੋਕਾਂ ਨੇ, ਜੇ ਤੁਸੀਂ ਇਹਨਾਂ ਨੂੰ ਆਪੋਜੀਸ਼ਨ ਨੂੰ ਦੇਖਣਾ ਜਾਂ ਬਲੈਕਮੇਲਰਾਂ ਨੂੰ ਵੇਖਣਾ, ਤੇ ਸਾਡਾ ਕੰਮ ਜਿਹੜਾ ਆ, ਸਾਡੀ ਫਸਲਾਂ ਵੀ ਮਰਦੀਆਂ ਰਹਿਣਗੀਆਂ ਜ਼ਿਮੀਂਦਾਰਾਂ ਦੀਆਂ, ਤੇ ਸਾਡੇ ਕ੍ਰੈਸ਼ਰ ਇੰਡਸਟਰੀ ਅਸੀਂ ਪਿਛਲੇ ਸਾਲ ਡੇਢ ਸਾਲ ਤੋਂ ਵੈਸੇ ਤੁਹਾਨੂੰ ਪਤਾ ਹੀ ਸਰਕਾਰ ਸਰਕਾਰ ਵੀ ਜਾਣਦੀ ਇਸ ਬਾਰੇ ਕਿ ਕਾਫੀ ਪਰੇਸ਼ਾਨੀ ਆਉਂਦੀ ਪਈ ਹੈ ਮਾਈਨਿੰਗ ਦੀ। ਤੇ ਸਰ ਸਰ ਸਾਡੀਆਂ ਜਿਹੜੇ ਤਿੰਨ ਚਾਰ ਗੱਡੀਆਂ ਡੁੱਬੀਆਂ ਪਾਣੀ 'ਚ, ਤੇ ਹੁਣ ਪਾਣੀ ਘਟਦੇ ਆ, ਫਿਰ ਉਹਦੇ ਅਸੀਂ ਤੇਲ ਤੂਲ ਚੇਂਜ ਕਰਵਾਵਾਂਗੇ, ਸਰਵਿਸਾਂ ਕਰਵਾਵਾਂਗੇ ਉਹਦੀਆਂ, ਤੇ ਫਿਰ ਜਾ ਕੇ ਅਸੀਂ ਰਸਤੇ ਰੁਸਤੇ ਦੁਬਾਰਾ ਆਪੂ ਮੇਨਟੇਨ ਕਰਾਂਗੇ।
ਹੁਣ ਕਿੰਨਾ ਕੁ ਨੁਕਸਾਨ ਹੋਇਆ? ਤੁਹਾਡੇ ਤੋਂ ਇਲਾਵਾ ਬਾਕੀ ਕ੍ਰੈਸ਼ਰਾਂ ਦਾ ਵੀ ਨੁਕਸਾਨ ਹੋਇਆ?
ਹਾਂਜੀ ਸਰ, ਇੱਥੇ ਸਾਡੇ ਪੰਜ ਕ੍ਰੈਸ਼ਰ ਪੈਂਦੇ ਨੇ ਜੀ, ਪੰਜੇ ਕ੍ਰੈਸ਼ਰ ਇਸ ਵੇਲੇ ਪਾਣੀ ਦੇ ਵਿੱਚ ਨੇ ਜੀ, ਕੋਈ ਵੀ ਕ੍ਰੈਸ਼ਰ ਬਾਹਰ ਨਹੀਂ ਹੈਗਾ ਇਸ ਵੇਲੇ ਜੀ। ਤੇ ਸਾਡੀ ਇਹੋ ਹੀ ਬੇਨਤੀ ਹੈ ਸਰਕਾਰ ਅੱਗੇ ਜੀ ਵੀ ਬਿਆਸ ਦਰਿਆ ਤੇ ਚੱਕੀ ਦਰਿਆ ਦੇ ਵਿੱਚ ਇਹਦੇ ਵਿੱਚ ਡੀਸਿਲਟਿੰਗ ਕਰਵਾਈ ਜਾਏ, ਜਿਹਦੇ ਨਾਲ ਕਿ ਦਰਿਆ ਥੋੜ੍ਹੇ ਡੂੰਘੇ ਹੋਣ ਤੇ ਸਾਡੇ ਫਸਲਾਂ ਜਿਹੜੀਆਂ ਜ਼ਿਮੀਂਦਾਰ ਵੀ ਬਚ ਸਕਣ ਤੇ ਅਸੀਂ ਬਚ ਸਕੀਏ। ਸਰਕਾਰ ਦਾ ਜਿਹੜਾ ਰੇਤਾ ਬਜਰੀ ਮਹਿੰਗਾ ਹੋਣ ਡਿਆ ਆ, ਉਹ ਵੀ ਜਿਹੜਾ ਆ ਕੋਈ ਸਸਤੇ ਭਾਅ 'ਤੇ ਮਿਲੇ ਤੇ ਲੋਕਾਂ ਨੂੰ, ਆਮ ਲੋਕਾਂ ਨੂੰ ਵੀ ਉਹਦੀ ਰਾਹਤ ਮਿਲੇ।